ਅੱਜ 1 ਜੂਨ ਹੈ, ਘੱਲੂਘਾਰਾ ਹਫ਼ਤੇ ਦੀ ਸ਼ੁਰੂਆਤ ਤੇ 1 ਜੂਨ 2015 ਗੁਰੂ ਗ੍ਰੰਥ ਸਾਹਿਬ ਦਾ ਸਰੂਪ ਬੁਰਜ ਜਵਾਹਰ ਤੋਂ ਚੋਰੀ ਹੋਣਾ ਤੇ ਉਹਦਾ ਲਗਾਤਾਰ ਅਜੇ ਇਨਸਾਫ ਦੀ ਜਿਹੜੀ ਜਦੋਜਹਿਦ ਹੈ ਉਹ ਅਧਬਾਟੇ ਲਟਕ ਰਹੀ ਹੈ। ਬਹੁਤ ਸਾਰੀਆਂ ਸਰਕਾਰਾਂ ਬਣ ਗਈਆਂ ਉਹਦੇ ਨਾਂ ਤੇ। ਕਦੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਕੈਪਟਨ ਅਮਰਿੰਦਰ ਸਿੰਘ ਨੇ ਗੱਲ ਕੀਤੀ, ਫਿਰ ਉਦੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਅਸੀਂ ਬਹੁਤ ਕੁਝ ਕੀਤਾ, ਤੇ ਫਿਰ ਆਮ ਆਦਮੀ ਪਾਰਟੀ, ਸਾਰਾ ਕੁਝ ਚਲਾ ਗਿਆ। ਤੇ ਅੱਜ ਲੋਕਾਂ ਨੇ ਫਿਰ ਵੀ ਕੋਟਕਪੂਰੇ ਦੇ ਵਿੱਚ ਬਹਿਬਲ ਕਲਾਂ ਗੋਲੀ ਕਾਂਡ ਤੇ ਉਹ ਸਾਰੇ ਗੱਲਾਂ ਨੂੰ ਲੈ ਕੇ ਇੱਕ ਪ੍ਰੋਟੈਸਟ ਕੀਤਾ ਕਿ ਇੰਨੇ ਚਿਰ ਦਾ ਕੀ ਹੋ। ਇਹਦੇ ਤੋਂ ਇਲਾਵਾ ਲਗਾਤਾਰ ਪੰਥਕ ਜਿਹੜੇ ਮਾਮਲਿਆਂ ਦੇ ਵਿੱਚ ਕੁਝ ਵੀ ਸੁਖਾਵਾਂ ਨਜ਼ਰ ਨਹੀਂ ਆ ਰਿਹਾ ਇਹਨਾਂ ਦਿਨਾਂ ਦੇ ਵਿੱਚ। ਇਸ ਸਮੇਂ ਖਾਸ ਤੌਰ ਦੇ ਉੱਤੇ ਇਹ ਜਿਹੜਾ ਘੱਲੂਘਾਰਾ ਦਾ ਦਿਵਸ ਹੈ 6 ਜੂਨ, ਉਹਨੂੰ ਲੈ ਕੇ ਇੱਕ ਕੰਟਰੋਵਰਸੀ, ਜਿਹੜਾ ਇੱਕ ਵਿਵਾਦ ਸ਼ੁਰੂ ਹੋਇਆ, ਇਹ ਬੇਹੱਦ ਨਾਜ਼ੁਕ ਦੌਰ ਦੇ ਵਿੱਚ ਮਤਲਬ ਪਹੁੰਚਦਾ ਨਜ਼ਰ ਆ ਰਿਹਾ। ਉਹ ਇਸ ਕਰਕੇ ਕਿਉਂਕਿ ਇੱਥੋਂ ਦੀਆਂ ਪੋਲੀਟੀਕਲ ਧਿਰਾਂ, ਧਾਰਮਿਕ ਧਿਰਾਂ, ਇੰਸਟੀਟਿਊਸ਼ਨ ਜਾਂ ਸੰਸਥਾਵਾਂ ਜਿਹੜੀਆਂ ਨੇ ਐ ਪੋਲਰਾਈਜ਼ ਹੁੰਦੀਆਂ ਨਜ਼ਰ ਆ ਰਹੀਆਂ ਨੇ। ਖੇਮਾਬੰਦੀ ਇੰਨੀ ਸਟਰੋਂਗ, ਇੰਨੀ ਮਜ਼ਬੂਤ ਹੁੰਦੀ ਨਜ਼ਰ ਆ ਰਹੀ ਹੈ, ਜਿਵੇਂ ਤਲਵਾਰਾਂ ਖਿੱਚਣੀਆਂ ਹੋਣ ਇੱਕ ਦੂਜੇ ਦੇ ਖਿਲਾਫ, ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਤਾਂ ਬੇਹੱਦ ਮਤਲਬ ਜਿਹੜੀ ਇੱਕ ਮਰਿਆਦਾ ਹੁੰਦੀ ਹੈ, ਇੱਕ ਅਖਲਾਕੀ, ਇੱਕ ਨੈਤਿਕਤਾ ਹੁੰਦੀ ਹੈ, ਉਹਦੇ ਤੋਂ ਵੀ ਨੀਚੇ ਜਾ ਕੇ ਬਿਆਨਬਾਜ਼ੀ ਤਾਂ ਸਟਾਰਟ ਹੋ ਗਈ ਹੈ। ਇਹ ਕਿੱਧਰ ਲੈ ਕੇ ਜਾਏਗੀ, ਇਹ ਗੱਲ ਬੇਹੱਦ ਜ਼ਰੂਰੀ ਹੈ ਸੋਚਣ ਦੇ ਮਾਮਲੇ ਵਿੱਚ। ਸਭ ਤੋਂ ਪਹਿਲਾਂ ਲਗਾਤਾਰ ਜਦੋਂ ਤੋਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਜਥੇਦਾਰੀ ਉਹਨਾਂ ਨੂੰ ਮਿਲੀ ਹੈ, ਉਦੋਂ ਤੋਂ ਲੈ ਕੇ ਇਹ ਗੱਲ ਬਹੁਤ ਸਾਰਾ ਸੈਕਸ਼ਨ ਜਿਹੜਾ ਬਹੁਤ ਸਾਰਾ ਹਿੱਸਾ ਹੈ ਸਮੇਤ ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ ਤੇ ਹੋਰ ਬਹੁਤ ਸਾਰੇ ਗਰੁੱਪ ਇਹ ਕਹਿੰਦੇ ਆ ਰਹੇ ਨੇ ਕਿ ਅਸੀਂ ਜਥੇਦਾਰ ਨੂੰ ਮਾਨਤਾ ਨਹੀਂ ਦਿੰਦੇ। ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਖ-ਵੱਖ ਘਰਾਂ ਦੇ ਵਿੱਚ ਜਾ ਕੇ ਮਾਨਤਾ ਹਾਸਲ ਕਰਨ ਦੀ ਟਰਾਈ ਕਰ ਰਹੇ ਨੇ ਤੇ ਵੱਖ-ਵੱਖ ਸਮਾਗਮਾਂ 'ਚ ਜਾ ਕੇ। ਅੱਜ ਵੀ ਯੂਪੀ ਦੇ ਵਿੱਚ ਸੀ, ਯੂਪੀ ਦੇ ਵਿੱਚ ਸਮਾਗਮ ਦੇ ਵਿੱਚ ਵੀ ਸ਼ਾਮਲ ਹੋਏ। ਉੱਥੋਂ ਇੱਕ ਉਹਨਾਂ ਨੇ ਬਿਆਨ ਦਿੱਤਾ। ਬਿਆਨ ਇਹ ਦਿੱਤਾ ਕਿ ਜਿਹੜਾ 6 ਜੂਨ ਹੈ ਤੇ ਉਦੋਂ ਪਹਿਲਾਂ ਜਿਹੜਾ ਘੱਲੂਘਾਰੇ ਦਾ ਜਿਹੜਾ ਟੋਟਲ ਮਾਮਲਾ ਹੈ, ਇਹ ਸਿੱਖ ਪੰਥ ਨੂੰ ਏਕੇ ਰਾਹੀਂ ਮਨਾਉਣਾ ਚਾਹੀਦਾ, ਆਪਸੀ ਸਹਿਮਤੀ ਰਾਹੀਂ ਮਨਾਉਣਾ ਚਾਹੀਦਾ। ਇਹ ਬਹੁਤ ਵੱਡਾ ਇੱਕ ਦੁਖਾਂਤ ਵਾਪਰਿਆ ਹੋਇਆ ਇਤਿਹਾਸ ਦੇ ਵਿੱਚ। ਤੇ ਇਸੇ ਤਰ੍ਹਾਂ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀ ਅਜ਼ਮਤ ਦੇ ਲਈ ਕੁਰਬਾਨੀਆਂ ਕੀਤੀਆਂ, ਉਹਨਾਂ ਦਾ ਸਾਨਾ ਮੱਤਾ ਇਤਿਹਾਸ ਵੀ ਹੈ। ਇਹ ਸਾਰੀਆਂ ਗੱਲਾਂ ਨੂੰ ਜੋੜ ਕੇ ਤੇ ਨਾਲ ਗੁਰੂ ਅਰਜਨ ਸਾਹਿਬ ਦਾ ਜਿਹੜਾ ਸ਼ਹਾਦਤ ਦਾ ਉਹਨਾਂ ਦਿਨਾਂ ਦੇ ਵਿੱਚ ਦਿਨ ਸੀਗਾ, ਸ਼ਰਧਾਲੂ ਬਹੁਤ ਆਏ ਹੋਏ ਸੀ ਜਿਨ੍ਹਾਂ ਨੂੰ ਬਹੁਤ ਨੂੰ ਕੁਰਬਾਨੀ ਕਰਨੀ ਪਈ। ਇਹ ਆਟੋਮੈਟਿਕਲੀ ਸਿੱਖ ਇਤਿਹਾਸ ਦੇ ਵਿੱਚ ਇੱਕ ਪੂਰੀ ਤਰ੍ਹਾਂ ਦਰਜ ਮਾਮਲਾ। ਹੁਣ ਉਹ ਕਿਉਂ ਦੇਣਾ ਪਿਆ ਬਿਆਨ 6 ਜੂਨ ਤੋਂ ਪਹਿਲਾਂ ਵੀ ਜਥੇਦਾਰ ਸਾਹਿਬਾਨ? ਉਹਦੀ ਇੱਕ ਬੈਕਗ੍ਰਾਉਂਡ ਹੈ। ਉਹਦੇ ਪਿੱਛੇ ਇਹ ਹੈ ਕਿ ਦਮਦਮੀ ਟਕਸਾਲ ਦੇ ਗੁਰਦੁਆਰਾ ਜਿਹੜਾ ਮਹਿਤਾ ਸਾਹਿਬ ਵਿਖੇ ਉੱਥੇ ਇੱਕ ਇਕੱਠ ਹੋਇਆ, ਮੀਟਿੰਗ ਹੋਈ ਇਸ ਘੱਲੂਘਾਰਾ ਦਿਵਸ ਨੂੰ ਮਨਾਉਣ ਦੇ ਬਾਰੇ 'ਚ, ਤੇ ਉੱਥੇ ਜਿਹੜੇ ਦਮਦਮੀ ਟਕਸਾਲ ਦੇ ਮੁਖੀ ਨੇ ਹਰਨਾਮ ਸਿੰਘ ਖਾਲਸਾ, ਉਹਨਾਂ ਨੇ ਕਿਹਾ ਕਿ ਜਥੇਦਾਰ ਅਕਾਲ ਤਖਤ ਨੂੰ ਕਿਸੇ ਵੀ ਰੂਪ ਦੇ ਵਿੱਚ ਇੱਕ ਚੁਣੌਤੀ ਦਿੱਤੀ, ਚੇਤਾਵਨੀ ਦਿੱਤੀ ਐਸਜੀਪੀਸੀ ਨੂੰ ਕਿ ਜੇ ਤੁਸੀਂ ਇਹ ਕੀਤਾ ਤਾਂ ਅਸੀਂ ਹਰ ਹਰਬਾ ਵਰਤਾਂਗੇ, ਉਸ ਜਥੇਦਾਰ ਨੂੰ ਉੱਥੋਂ ਬਿਆਨ ਜਾਂ ਸੰਦੇਸ਼ ਕੌਮ ਦੇ ਨਾਮ ਨਹੀਂ ਦੇਣ ਦਿਆਂਗੇ ਜਿਹਨੂੰ ਅਸੀਂ ਮਾਨਤਾ ਨਹੀਂ ਦਿੰਦੇ। ਤੇ ਇਹਦੇ ਤੇ ਵਿਰੋਧੀ ਖੇਮੇ ਦੇ ਤੌਰ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਬਿਆਨਬਾਜ਼ੀ ਨਹੀਂ ਹੋਈ, ਪਰ ਤੁਰੰਤ ਅਕਾਲੀ ਦਲ ਬਾਦਲ ਦੇ ਸਪੋਕਸਪਰਸਨ ਨੇ ਜ਼ਰੂਰ ਕਿਹਾ ਸੀ ਹਰਨਾਮ ਸਿੰਘ ਧੂਮਾ ਉਹਨਾਂ ਤੇ ਕਾਫੀ ਜ਼ਿਆਦਾ ਬਲੇਮ ਲਾਏ, ਤੇ ਸਿਮਰਨਜੀਤ ਮਾਨ ਉਧਰ ਜਾ ਕੇ ਖੜੇ ਹੋ ਗਏ ਟੋਟਲੀ ਕਿ ਇਹ ਜਿਹੜੀਆਂ ਇਹੋ ਜਿਹਾ ਈਵਨ ਸ਼ਬਦ ਜਿਹੜੇ ਵਰਤੇ ਗਏ ਕਿ ਬਦਮਾਸ਼ੀਆਂ ਜਾਂ ਬਾਕੀ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਜਥੇਦਾਰ ਨੂੰ ਬਿਆਨ ਦੇਣ ਤੋਂ ਰੋਕਣ ਦੀ ਕਿਸੇ ਦੀ ਇੱਕ ਦੀ ਯੂਨੀਲੈਟਰਲੀ ਔਕਾਤ ਨਹੀਂ ਹੁੰਦੀ, ਨਾ ਇਹ ਵਾਪਰਨ ਦਿੱਤਾ ਜਾਏਗਾ। ਉਹਦੇ ਖਿਲਾਫ ਜੋ ਹਰਨਾਮ ਸਿੰਘ ਖਾਲਸਾ ਨੇ ਬਿਆਨਬਾਜ਼ੀ ਕੀਤੀ ਹੈ, ਉਦੋਂ ਬਾਅਦ ਜਿਹੜਾ ਕਿਹਾ ਕਿ ਅਜੇ ਸਿਮਰਨਜੀਤ ਸਿੰਘ ਮਾਨ ਕਿਹੜੇ ਏਜੰਸੀਆਂ ਦਾ ਬੰਦਾ ਹੈ, ਉਹਨੇ ਨਿਹੰਗ ਸਿੰਘ ਮਾਰੇ, ਕੀ ਉਹਦੀ ਮਾਫੀ ਮੰਗੀ ਜਾਂ ਨਹੀਂ ਮੰਗੀ, ਨਾਲ ਕਹਿੰਦੇ ਨੇ ਉਹਨਾਂ ਦੇ ਨਾਨਾ ਅਰੂੜ ਸਿੰਘ ਦਾ ਪਤਾ ਨਹੀਂ ਖੂਨ ਹੈ ਜੀ, ਅਰੂੜ ਸਿੰਘ ਨੇ ਕਿਸ ਢੰਗ ਦੇ ਨਾਲ ਉਦੋਂ ਦੇ ਜਥੇਦਾਰ ਨੂੰ ਸਰੋਪਾ ਦਿੱਤਾ ਸੀ। ਉਹ ਸਾਰੀਆਂ ਗੱਲਾਂ ਇਤਿਹਾਸ ਦੇ ਵਿੱਚ ਜੋ ਇੱਕ ਦੂਜੇ ਨਾਲ ਮਤਲਬ ਜਿਹਨੂੰ ਅਸੀਂ ਗਾਲੀ ਗਲੋਚ ਦੀ ਟਰਮ ਤੱਕ ਕਹਿ ਦਿੰਦੇ ਹਾਂ, ਉੱਥੇ ਤੱਕ ਚਲੀਆਂ ਗਈਆਂ। ਪਰ ਨਾਲ ਦੀ ਨਾਲ ਹਰਨਾਮ ਸਿੰਘ ਧੂਮਾ ਇਕੱਲੇ ਨਹੀਂ ਹੈ, ਉਹਨਾਂ ਦਾ ਵੇਟ, ਉਹਨਾਂ ਦਾ ਵਜ਼ਨ ਵੱਧਦਾ ਜਾ ਰਿਹਾ ਦਿਖਾਈ ਦੇ ਰਿਹਾ। ਦੂਜੇ ਪਾਸੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਤੇ ਸ਼੍ਰੋਮਣੀ ਕਮੇਟੀ ਦੇ ਸਾਰੇ ਕੇਸਾਂ ਨੂੰ ਪਰਸੂ ਕਰਨ ਵਾਲੇ ਐਡਵੋਕੇਟ ਭਗਵੰਤ ਸਿੰਘ ਸਿਆਲਕਾ, ਜਿਨ੍ਹਾਂ ਦਾ ਬਤੌਰ ਮੈਂਬਰ ਆਪਣਾ ਹਲਕਾ ਜਿੱਥੋਂ ਐਸਜੀਪੀਸੀ ਲਈ ਜਿੱਤਦੇ ਨੇ, ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਦਮਦਮੀ ਟਕਸਾਲ ਦਾ ਹੈੱਡਕੁਆਟਰ ਉਹਨਾਂ ਦੇ ਉਸ ਹਲਕੇ ਦੇ ਵਿੱਚ ਪੈਂਦਾ ਹੈ ਤੇ ਉਹਨਾਂ ਨੂੰ ਉਸ ਖੇਮੇ ਦੇ ਨਾਲ ਜੁੜਿਆ ਮੰਨਿਆ ਜਾਂਦਾ ਹੈ। ਤਾਂ ਉਹਨਾਂ ਨੇ ਓਪਨ ਆ ਕੇ ਆਪਣੀ ਆਵਾਜ਼ ਜਦੋਂ ਇਹ ਕਿਹਾ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਅਜੇ ਪੂਰੀ ਤਰ੍ਹਾਂ ਮਾਨਤਾ ਨਹੀਂ ਹੈ, ਉਹਨਾਂ ਨੂੰ 6 ਜੂਨ ਨੂੰ ਗੁਰੇਜ਼ ਕਰਨਾ ਚਾਹੀਦਾ ਕਿਸੇ ਵੀ ਟਾਈਪ ਦੇ ਸੰਦੇਸ਼ ਦੇਣ ਤੋਂ ਔਰ ਕੌਮ ਦੇ ਵਿੱਚ ਵੰਡ ਨਹੀਂ ਪਾਉਣੀ ਚਾਹੀਦੀ। ਤੇ ਭਗਵੰਤ ਸਿੰਘ ਸਿਆਲਕਾ ਉਹ ਨੇ ਜਿਹੜੇ ਕਾਨੂੰਨੀ ਤੌਰ ਤੇ ਤੇ ਪੋਲੀਟੀਕਲੀ ਵੀ ਜਦੋਂ ਰੌਲਾ ਪੈਂਦਾ ਸੀ ਸੁਧਾਰ ਲਹਿਰ ਵਾਲਿਆਂ ਦਾ ਤੇ ਸੁਖਬੀਰ ਸਿੰਘ ਬਾਦਲ ਦਾ, ਐਸਜੀਪੀਸੀ ਦਾ ਉਹਨਾਂ ਜਥੇਦਾਰਾਂ ਨੂੰ ਹਟਾਉਣ ਤੇ ਤੇ ਬਾਕੀ ਦੇ ਮਾਮਲੇ 'ਚ ਜਿਹੜੇ ਨਰੋਲ ਸੁਖਬੀਰ ਸਿੰਘ ਬਾਦਲ ਉਹਨਾਂ ਨਾਲ ਖੜੇ ਨਜ਼ਰ ਆਉਂਦੇ ਰਹੇ ਨੇ, ਅੱਜ ਤੱਕ ਉਹ ਉਸ ਖੇਮੇ ਤੋਂ ਡਿਬੇਟ ਕਰਦੇ ਨੇ ਲਗਾਤਾਰ ਬੈਠ ਕੇ, ਪਰ ਉਹਨਾਂ ਦਾ ਉਧਰ ਪਰਤਣਾ ਕੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਨੇਜਮੈਂਟ, ਖਾਸ ਤੌਰ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਦਾ ਵੀ ਇਸ਼ਾਰਾ ਨਾਲ ਹੈ, ਜਿਹੜੇ ਕਿ ਬੋਲੇ ਨਹੀਂ ਸੀ ਉਸ ਸਮੇਂ ਤੋਂ ਲੈ ਕੇ, ਪਰ ਉਹਨਾਂ ਨੇ ਬੋਲਿਆ ਇੱਕ ਲੈਵਲ ਦੇ ਉੱਤੇ ਕਿ ਅਸੀਂ ਟਰਾਈ ਕਰਾਂਗੇ ਕਿ ਇਹਨੂੰ ਕਿਵੇਂ ਨਾ ਕਿਵੇਂ, ਇੱਕ ਮੰਦਭਾਗੀ ਗੱਲ ਹੈ, ਇਹਨੂੰ ਠੀਕ ਕੀਤਾ ਜਾਏ। ਤੇ ਕਿਉਂਕਿ ਉਹਦੇ ਨਾਲ ਦੀ ਨਾਲ ਸਿਆਲਕਾ ਵੀਡੀਓ ਰਾਹੀਂ ਸੀਨ ਤੇ ਆਉਂਦੇ ਨੇ, ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਪ੍ਰੈਸ ਨੋਟ ਆ ਜਾਂਦਾ। ਉਹ ਪ੍ਰੈਸ ਨੋਟ ਕੀ ਕਹਿੰਦਾ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਅਗਵਾਈ ਦੇ ਵਿੱਚ ਐਸਜੀਪੀਸੀ ਦਾ ਇੱਕ ਵਫਦ ਕੱਲ੍ਹ ਨੂੰ, ਭਾਵ 2 ਜੂਨ ਨੂੰ ਹਰਨਾਮ ਸਿੰਘ ਖਾਲਸਾ ਦੇ ਕੋਲ ਜਾ ਕੇ ਉਹਨਾਂ ਨਾਲ ਮੁਲਾਕਾਤ ਕਰੇ। ਇਹ ਇਦੋਂ ਪਹਿਲਾਂ ਵੀ ਇੱਕ ਗੱਲ ਚੱਲ ਰਹੀ ਹੈ ਸਿੱਖ ਖੇਮਿਆਂ ਦੇ ਵਿੱਚ ਕਿ ਧਾਮੀ ਸਾਹਿਬ ਤੇ ਹਰਨਾਮ ਸਿੰਘ ਧੁੰਮਾ ਉਹਨਾਂ ਦੀ ਦੋਸਤੀ ਹੈ, ਪਹਿਲਾਂ ਵੀ ਉਹ ਕਾਫੀ ਵਾਰ ਮਿਲੇ ਨੇ, ਕਈ ਵਾਰ ਗੱਲ ਕਰ ਆਏ। ਉਹਨਾਂ ਦਾ ਇਹ ਵੀ ਜੱਗ ਜ਼ਾਹਰ ਹੈ ਕਿ ਹਰਜਿੰਦਰ ਸਿੰਘ ਧਾਮੀ ਹੋਣੀ ਜਿਸ ਤਰੀਕੇ ਨਾਲ ਜਥੇਦਾਰ ਦੀ ਦਸਤਾਰਬੰਦੀ ਹੋਈ, ਲਾਇਆ ਗਿਆ, ਕਿਹਨੂੰ ਲਾਉਣਾ ਸੀ ਜਾਂ ਇਸ ਤੋਂ ਬਾਅਦ ਦੀਆਂ ਜੋ ਗਤੀਵਿਧੀਆਂ ਨੇ, ਉਹ ਸੰਤੁਸ਼ਟ ਨਹੀਂ ਨੇ ਇਹਨਾਂ ਤੋਂ ਘੱਟੋ ਘੱਟ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਮਾਮਲਾ। ਤਾਂ ਹੁਣ ਫਿਰ ਕੀ ਹੋਣ ਵਾਲਾ? ਕੱਲ ਨੂੰ ਜੇਕਰ ਕੋਈ ਇੱਕ ਜਥੇਬੰਦੀ ਪੰਥ ਦੀ ਚੈਲੰਜ ਕਰਦੀ ਹੈ ਜਥੇਦਾਰੀ ਸਿਸਟਮ ਨੂੰ, ਜਾਂ ਅਸੀਂ ਆਪਣੇ ਮਨ ਢੰਗ ਦੇ ਨਾਲ ਕਰਾਂਗੇ, ਤੇ ਦੂਜੇ ਪਾਸੇ ਐਸਜੀਪੀਸੀ ਜਿਹਦਾ ਰੋਲ ਹੈ ਸਭ ਤੋਂ ਜ਼ਿਆਦਾ ਕਿਹਾ ਜਾਂਦਾ ਹੈ ਸਾਰੀ ਚੀਜ਼ ਮੈਨੇਜ ਕਰਨ ਦੇ ਲਈ, ਔਰ ਜਿਹੜਾ ਉੱਥੇ ਫੰਕਸ਼ਨ ਵੀ ਹੋਣਾ ਉਹਦੀ ਵੀ ਮੇਨ ਮੇਜ਼ਬਾਨ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁੰਦੀ ਹੈ, ਤੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਉਵੇਂ ਸਟੈਂਡ ਨਹੀਂ ਲੈ ਰਹੀ ਕਿ ਜਥੇਦਾਰ ਨੂੰ ਤਾਂ ਸੰਦੇਸ਼ ਦੇਣਾ ਹੀ ਚਾਹੀਦਾ ਜੀ ਜਾਂ ਨਹੀਂ ਦੇਣਾ ਚਾਹੀਦਾ। ਉਹ ਹਰਨਾਮ ਸਿੰਘ ਖਾਲਸਾ ਨੂੰ ਮਨਾਉਣ ਜਾ ਰਹੀ, ਕੀ ਮਨਾਉਣ ਜਾ ਰਹੀ ਹੈ ਜਾਂ ਹੋਰ ਸਪੋਰਟ ਦੇ ਕੇ ਕੁਲਦੀਪ ਸਿੰਘ ਗੜਗੱਜ ਤੇ ਪ੍ਰੈਸ਼ਰ ਬਣਾਉਣ ਜਾ ਰਹੀ ਹੈ ਕਿ ਤੁਸੀਂ ਨਹੀਂ ਸੰਦੇਸ਼ ਦੇ ਸਕਦੇ। ਹੁਣ ਅਗਲਾ ਸਵਾਲ ਇੱਕ ਹੋਰ ਪੈਦਾ ਹੁੰਦਾ, ਕੀ ਸੰਦੇਸ਼ ਦੇਣਾ ਲਾਜ਼ਮੀ ਹੈ ਜਥੇਦਾਰ ਦਾ ਉੱਥੋਂ, ਜਾਂ ਸੰਦੇਸ਼ ਛੱਡਿਆ ਵੀ ਜਾ ਸਕਦਾ? ਔਰ ਕਈ ਸਾਬਕਾ ਜਥੇਦਾਰ ਜਿਹੜੇ ਅਕਾਲ ਤਖਤ ਸਾਹਿਬ ਦੇ ਨੇ, ਉਹਨਾਂ ਨਾਲ ਜੇ ਸਲਾਹ ਮਸ਼ਵਰਾ ਕਰੋ, ਜੋ ਕਹਿੰਦੇ ਨੇ, ਉਹਨਾਂ ਦਾ ਮੰਨਣਾ ਹੈ ਕਿ ਇਹ ਘਟਨਾ ਜਿਹੜੀ ਇਹ ਸੰਦੇਸ਼ ਦੇਣ ਦੀ ਗੱਲ ਹੈ ਕਿ ਗੁਰੂ ਸਾਹਿਬਾਨ ਦੇ ਵੇਲੇ ਤੋਂ ਨਹੀਂ ਚੱਲ ਰਿਹਾ ਇਹੋ ਜਿਹਾ ਕੰਮ, ਇਹ 84 ਤੋਂ ਬਾਅਦ ਹੀ ਆਇਆ। ਇਸ ਲਈ ਉਸ ਲੈਵਲ ਦੀ ਹਿਸਟੋਰੀਕਲ ਗੱਲ ਵੀ ਜਥੇਦਾਰ ਨੇ ਉੱਥੋਂ ਸੰਦੇਸ਼ ਦੇਣਾ ਜਾਂ ਨਹੀਂ ਦੇਣਾ, ਇਹ ਕੋਈ ਪਰਮਾਨੈਂਟ ਗੱਲ ਨਹੀਂ ਹੈ। ਜੇ ਨਾ ਵੀ ਦੇਵੇ ਤਾਂ ਵੀ ਕੋਈ ਗੱਲ ਨਹੀਂ, ਜਿਵੇਂ ਅੱਜ ਕੱਲ੍ਹ ਇੱਕ ਬਿਆਨ ਦੇਤਾ ਕਿ ਭਾਈ ਸਾਂਝੇ ਤੌਰ ਤੇ ਮਨਾਉਣਾ ਚਾਹੀਦਾ, ਉਹ ਵੀ ਇੱਕ ਗੱਲ ਹੈ। ਉੱਥੇ ਅਰਦਾਸ ਕਰਨੀ ਹੁੰਦੀ ਹੈ, ਕੋਈ ਜ਼ਰੂਰੀ ਨਹੀਂ ਫਸੀਲ ਤੋਂ ਸੰਦੇਸ਼ ਦੇਣਾ। ਅਰਦਾਸ ਜਿਹੜੇ ਹੈ ਗ੍ਰੰਥੀ ਕਰਦੇ ਨੇ, ਔਰ ਇਹ ਡਿਮਾਂਡ ਹਰਨਾਮ ਸਿੰਘ ਖਾਲਸਾ ਵੀ ਕਰ ਰਹੇ ਨੇ ਕਿ ਜੇ ਉੱਥੇ ਅਰਦਾਸ ਕਰਨੀ ਹੈ ਜਾਂ ਜੋ ਸੰਦੇਸ਼ ਦੇਣਾ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਤੋਂ ਦਵਾਓ। ਹੈੱਡ ਗ੍ਰੰਥੀ ਕੌਣ ਨੇ? ਉਹ ਜਥੇਦਾਰ ਗਿਆਨੀ ਰਘਬੀਰ ਸਿੰਘ, ਜਿਨ੍ਹਾਂ ਨੂੰ ਹਟਾਇਆ ਗਿਆ, ਜਿਹਨੂੰ ਹਰਨਾਮ ਸਿੰਘ ਧੁੰਮਾ ਸਮੇਤ ਵੱਖ-ਵੱਖ ਲੋਕ ਜਿਹੜੇ ਨੇ, ਕਈ ਗਰੁੱਪ ਦੁਬਾਰਾ ਬਹਾਲ ਕਰਨ ਦੀ ਇੱਕ ਐਜੀਟੇਸ਼ਨ, ਇੱਕ ਮੰਗ ਕਰ ਰਹੇ ਨੇ। ਇਹਦਾ ਮਤਲਬ ਉਹ ਕਸਮਕਸ ਜਿਹੜੀ ਜਥੇਦਾਰਾਂ ਦੇ ਦਰਮਿਆਨ ਹੈ ਕਿ ਕਿਹਨੂੰ ਲਾਉਣਾ, ਕਿਵੇਂ ਲਾਉਣਾ, ਕਿਹਦਾ ਬੰਦਾ ਲਾਉਣਾ। ਇਹਦੇ ਨਾਲ ਇੱਕ ਗੱਲ ਕਲੀਅਰ ਹੋ ਗਈ ਜਿਹੜੀ ਪਿਛਲੇ ਦਿਨਾਂ 'ਚ ਕੁਝ ਗੱਲਾਂ ਚੱਲਣ ਲੱਗੀਆਂ ਕਿ ਗੱਲ ਬਹੁਤ ਨੇੜੇ ਲੱਗ ਗਈ ਹੈ, ਧੁੰਮੇ ਉਹਨਾਂ ਨੂੰ ਮਨਾ ਲਿਆ ਗਿਆ, ਕੁਲਦੀਪ ਸਿੰਘ ਹਟਾਏ ਜਾਣਗੇ, ਕੁਲਦੀਪ ਸਿੰਘ ਦੀ ਜਗ੍ਹਾ ਕੋਈ ਹੋਰ ਬੰਦਾ ਲਾਇਆ ਜਾ ਰਿਹਾ ਤੇ ਬਾਕੀ ਦੀਆਂ ਚੀਜ਼ਾਂ ਨੇ। ਇਹ ਗੱਲ ਥੋੜੀ ਜਿਹੀ ਇਸ ਕਸਮ ਕਸਮ 'ਚ ਦੂਰ ਹੁੰਦੀ ਲੱਗ ਰਹੀ। 1999 ਦੀ ਖਾਲਸਾ ਪੰਥ ਦੀ ਸਾਜਨਾ ਦਾ ਜਿਹੜਾ ਦਿਵਸ ਸੀ, ਉਦੋਂ ਇੱਕ ਰੌਲਾ ਪਿਆ ਕਹਿੰਦੇ ਨੇ, ਉਦੋਂ ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰ ਭਾਈ ਮਨਜੀਤ ਸਿੰਘ ਸੀ ਔਰ ਉਸ ਸਮੇਂ ਜਥੇਦਾਰ ਰਣਜੀਤ ਸਿੰਘ ਉਹਨਾਂ ਨੇ ਆ ਕੇ ਕਿਹਾ, ਹਾਲਾਂਕਿ ਜਥੇਦਾਰ ਰਣਜੀਤ ਸਿੰਘ ਉਹਨਾਂ ਨੂੰ ਲਾਹਤਾ ਸੀਗਾ ਐਸਜੀਪੀਸੀ ਦੀ ਅੰਤਰ ਕਮੇਟੀ, ਔਰ ਦੋ ਵੱਡੇ ਫੰਕਸ਼ਨ ਅਲੱਗ-ਅਲੱਗ ਹੋਏ ਸੀ, ਵਾਜਪਾਈ ਸਰਕਾਰ ਸੀ, ਬਾਦਲ ਸਾਹਿਬ ਹੋਣੀ ਜਿਹੜਾ ਮੇਨ ਅਕਾਲੀ ਦਲ ਸੀਗਾ ਇੱਥੋਂ ਦਾ, ਉਹ ਵਾਜਪਾਈ ਨਾਲ ਉੱਥੇ ਵੀ ਸ਼ਾਮਲ ਸੀਗੇ ਤੇ ਇੱਥੇ ਵੀ ਉਹਨਾਂ ਦੀ ਸਰਕਾਰ ਸੀ ਪੰਜਾਬ ਦੇ ਵਿੱਚ। ਪਰ ਉਹ ਕਹਿੰਦੇ ਉੱਥੇ ਇੱਕ ਮੌਕਾ ਆਇਆ ਕਿ ਉਹਨਾਂ ਨੇ ਕਿਹਾ ਕਿ ਅਸੀਂ ਅਗਵਾਈ ਕਰਾਂਗੇ, ਅਸੀਂ ਇਹ ਫੰਕਸ਼ਨ ਕਰਾਂਗੇ, ਅਸੀਂ ਵੀ ਆਉਣਾ। ਤਾਂ ਉਸ ਵੇਲੇ ਜਥੇਦਾਰ ਸਾਹਿਬ ਨੇ ਇਹ ਕਹਿਤਾ, ਠੀਕ ਹੈ ਜੀ ਤੁਸੀਂ ਕਰੋ, ਕੋਈ ਗੱਲ ਨਹੀਂ, ਅਸੀਂ ਆਪਣੇ ਤਰੀਕੇ ਨਾਲ ਕਰ ਲੈਂਦੇ ਹਾਂ, ਪਿੱਛੇ ਹੋਵਾਂਗੇ, ਤੁਸੀਂ ਅੱਗੇ ਲੱਗ ਜਾਓ, ਜੋ ਵੀ ਕਰਨਾ। ਇਹ ਤਾਂ ਇੱਕ ਸਾਂਝੇ ਤੌਰ ਦੇ ਉੱਤੇ ਖਾਲਸਾ ਪੰਥ ਨੂੰ ਮੈਸੇਜ ਦੇਣਾ, ਸੁਨੇਹਾ ਦੇਣਾ, ਪਰ ਰਲ ਮਿਲ ਕੇ ਦੇਵਾਂਗੇ। ਤਾਂ ਉਦੋਂ ਕਿਹਾ ਜਾਂਦਾ ਕਿ ਇੱਕ ਸਰਕਾਰੀ ਜਿਹੜਾ ਜ਼ੋਰ ਜ਼ਬਰਦਸਤੀ ਸੀ ਉਹਦਾ ਆਪਣਾ ਇੱਕ ਜਲਾਅ ਹੁੰਦਾ। ਡਿਪਟੀ ਕਮਿਸ਼ਨਰ ਵੀ ਆਏ ਉਹਨਾਂ ਕੋਲ, ਹੋਰ ਵੀ ਕਈ ਆਏ ਕਿ ਜੀ ਇਹ ਆਪਾਂ ਆਪਣੇ ਤਰੀਕੇ ਨਾਲ ਕਰਨਾ, ਅਗਵਾਈ ਇਧਰੋਂ ਹੀ ਹੋਏਗੀ, ਭਾਵ ਭਾਰੂ ਧਿਰ ਦੀ ਹੋਏਗੀ, ਦੂਜੇ ਦੀ ਨਹੀਂ। ਤਾਂ ਉਦੋਂ ਜਥੇਦਾਰ ਭਾਈ ਮਨਜੀਤ ਸਿੰਘ ਨੇ ਇਸ ਗੱਲ ਨੂੰ ਟਾਲਣ ਦੇ ਵਾਸਤੇ ਕਿ ਇਹਦਾ ਮਤਲਬ ਤਾਂ ਫਿਰ ਟਕਰਾਅ ਹੋਏਗਾ, ਟਕਰਾਅ ਹੋਏਗਾ, ਖੂਨ ਖਰਾਬਾ ਤਾਂ ਅਸੀਂ 300 ਸਾਲਾਂ ਕਾਹਦਾ ਆ ਰਿਹਾ, ਇਹ ਗੱਲ ਉਧਰ ਨੂੰ ਤੁਰੀ ਔਰ ਉਹਨਾਂ ਦੀ ਗੱਲ ਮੰਨੀ ਗਈ। ਭਾਈ ਰਣਜੀਤ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ ਵੀ ਉਹ ਸਾਰਾ ਹੋ ਗਿਆ ਕੰਮ, ਤੇ ਇਹਨਾਂ ਨੇ ਆਪਣੇ ਤਰੀਕੇ ਦੇ ਨਾਲ ਇੱਕ ਉੱਥੇ ਸੰਗਤ 'ਚ ਬੈਠ ਕੇ ਜੋ ਵੀ ਹੁਕਮਨਾਮਾ ਵੀ ਲਿਆ, ਸਾਰਾ ਕੁਝ ਕੀਤਾ, ਪਰ ਉਹ ਟਿਕਟ ਟਕਰਾਅ ਟਲ ਗਿਆ। ਕਹਿੰਦੇ ਵਿੱਚ ਡਿਪਟੀ ਕਮਿਸ਼ਨਰ ਉਹਨਾਂ ਨੂੰ ਮਿਲਣ ਆਉਂਦੇ ਨੇ ਜਦੋਂ ਸਾਰਾ ਕੰਮ ਨਿਬੜ ਗਿਆ ਕਿ ਤੁਹਾਡੀ ਸਿਆਣਪ ਕਰਕੇ ਸਾਰਾ ਕੁਝ ਨਿਬੜ ਗਿਆ, ਨਹੀਂ ਸ਼ਾਇਦ ਕੋਈ ਬਹੁਤ ਵੱਡੀ ਉੱਥੇ ਟ੍ਰੈਜਡੀ ਵੀ ਹੋਣ ਵਾਲੀ ਸੀ ਇਸ ਲੈਵਲ ਦੇ ਉੱਤੇ।
ਤੇ ਜਿਹੜਾ ਇੱਕ ਰੋਲ ਹੁੰਦਾ ਕਿਸੇ ਕੀ ਪੁਆਇੰਟ ਤੇ ਬੈਠੇ ਉਹਨਾਂ ਦਾ, ਹਜੇ ਤੱਕ ਜਥੇਦਾਰ ਕੁਲਦੀਪ ਸਿੰਘ ਵੱਲੋਂ ਕੁਝ ਨਹੀਂ ਆਇਆ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਔਰ ਅਜੇ ਤਾਂ ਇੱਕ ਪਾਸੇ ਹਰਨਾਮ ਸਿੰਘ ਧੁੰਮਾ ਵੱਲੋਂ ਆਇਆ, ਦੂਜੇ ਪਾਸੇ ਪੋਲੀਟੀਕਲ ਧਿਰਾਂ ਵੱਲੋਂ ਆ ਰਿਹਾ, ਅਕਾਲੀ ਦਲ ਬਾਦਲ ਜਾਂ ਅਕਾਲੀ ਦਲ ਅੰਮ੍ਰਿਤਸਰ ਵੱਲੋਂ। ਜਿਹੜੇ ਹੋਰ ਅਜੇ ਸੰਗਠਨ ਨੇ ਉਹਨਾਂ ਨੇ ਆਪੋ ਆਪਣੀ ਗੱਲ ਕਹਿਣੀ ਹੈ। ਦਿਨ ਬਹੁਤੇ ਨਹੀਂ ਲੰਘ ਰਹੇ, ਬਹੁਤ ਨੇੜੇ ਆ ਗਈ ਇਹ ਗੱਲ। ਔਰ ਇਸ ਨੇੜਲੀ ਗੱਲ ਦੇ ਵਿੱਚ ਇਹ ਸਾਰੇ ਮਾਮਲੇ ਨੂੰ ਕਿਵੇਂ ਦੇਖਣਾ ਹੈ, ਕਿਹੜੀਆਂ ਧਿਰਾਂ ਵਿੱਚ ਪੈਂਦੀਆਂ ਨੇ। ਹਜੇ ਮਾਮਲਾ ਤਾਂ ਅਕਾਲ ਤਖਤ ਸਾਹਿਬ ਅਤੇ ਪਟਨਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਦੇ ਵਿੱਚ ਜਿਹੜਾ ਮਾਮਲਾ ਚੱਲ ਰਿਹਾ ਹੈ, ਰਣਜੀਤ ਸਿੰਘ ਗੌਹਰ ਨੂੰ ਇੱਥੋਂ ਮਾਫੀ ਦੇਣ ਤੇ ਉੱਥੋਂ ਛੇਕੇ ਜਾਣ ਦਾ, ਉਹ ਵੀ ਅਜੇ ਨਿਬੜਿਆ ਨਹੀਂ। ਅਜੇ ਤਾਂ ਐਸਜੀਪੀਸੀ ਦੀ ਟੀਮ ਗਈ ਸੀ ਜਿਹੜੀ ਉਹਨੇ ਕੋਈ ਰਿਪੋਰਟ ਵੀ ਨਹੀਂ ਦਿੱਤੀ ਆਪਣੀ ਪੂਰੀ ਤਰ੍ਹਾਂ ਕਿ ਉਹਦਾ ਕੀ ਕਰਨਾ ਉਹਦਾ ਨਹੀਂ। ਇੰਨਾ ਖਿਲਾਰਾ ਜਿਹੜਾ ਸਿੱਖ ਪੰਥ ਦੇ ਵਿੱਚ ਪਿਆ ਹੋਇਆ, ਇਹ ਖਿਲਾਰੇ ਨੂੰ ਮੂਕ ਦਰਸ਼ਕ ਜੇਕਰ ਹੋ ਕੇ ਉਹ ਧਿਰਾਂ ਦੇਖਣਗੀਆਂ ਜਿਹੜੀਆਂ ਸੱਤਾ 'ਚ ਨੇ, ਜਿਹੜੀਆਂ ਪਾਵਰ 'ਚ ਨੇ। ਪਾਵਰ ਦਾ ਮਤਲਬ ਹੈ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੇ ਕਾਬਜ ਨੇ। ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਹਿੰਦੇ ਸਮੇਂ ਬਹੁਤ ਨੇੜਲੇ ਭਵਿੱਖ ਦੇ ਵਿੱਚ ਇਹਨਾਂ ਸਮੱਸਿਆਵਾਂ ਨੂੰ, ਇਹਨਾਂ ਚੁਣੌਤੀਆਂ ਨੂੰ ਹੱਲ ਕਰਨ ਦੇ, ਸਰ ਕਰਨ ਦੇ ਕਾਬਲ ਹੋਏਗੀ, ਜਾਂ ਜਿਵੇਂ ਪੋਲੀਟੀਕਲ ਬੌਸ ਜਿੱਧਰ ਨੂੰ ਲੈ ਕੇ ਜਾ ਰਹੇ ਨੇ ਧੱਕ ਕੇ, ਤਾਂ ਕੌਮ ਉਸ ਮੰਝਧਾਰ 'ਚ ਰਹੇਗੀ। ਜਿਹੜੇ ਜਿਹੜੇ ਤਮਾਸ਼ਬੀਨ ਹੋਣਗੇ, ਜਿਹੜੇ ਬਾਹਰ ਖੜ ਕੇ ਤਮਾਸ਼ਾ ਦੇਖਦੇ ਨੇ, ਉਹ ਕਿਤੇ ਦੀ ਵੀ ਸੱਤਾ ਹੋ ਸਕਦੀ ਹੈ, ਉਹ ਕੋਈ ਡੀਪ ਸਟੇਟ ਹੋ ਸਕਦੀ ਹੈ, ਉਹ ਕਿਸੇ ਏਜੰਸੀ ਦਾ ਪੈਟਰਨ ਹੋ ਸਕਦਾ ਹੈ, ਜਾਂ ਜਿਹੜੇ ਇਹ ਕਹਿੰਦੇ ਨੇ ਕਿ ਇਹਨਾਂ ਦਾ ਆਪਸੀ ਰੌਲਾ ਚੱਲਦਾ ਰਹੇ, ਤਾਂ ਘੱਟੋ ਘੱਟ ਇਕੱਠੇ ਹੋ ਕੇ ਇਹ ਲੋਕਾਂ ਦੀਆਂ ਸਮੱਸਿਆਵਾਂ, ਪੰਥਕ ਸਮੱਸਿਆਵਾਂ ਜਾਂ ਦੀਨ ਦੁਨੀਆ ਦਾ ਜਿਹੜਾ ਮਾਮਲਾ ਹੈ, ਜਿਹੜੀ ਇੱਕ, ਕਿਉਂਕਿ ਇਹ ਧਰਮ ਮਨੁੱਖਤਾ ਦਾ ਧਰਮ ਹੈ, ਇਹ ਧਰਮ ਜੀਵਨ ਜਾਂਚ ਦਾ ਧਰਮ ਹੈ, ਤੇ ਜੇ ਇਹ ਇਕੱਠੇ ਹੋ ਕੇ ਚੱਲਦੇ ਨੇ ਤਾਂ ਲੋਕਾਂ ਦੇ ਜੀਵਨ ਜਾਂਚ ਦੀ ਲੜਾਈ ਵੀ ਲੜੀ ਜਾਂਦੀ ਹੈ। ਉਹ ਲੜਾਈ ਤੋਂ ਦੂਰ ਰੱਖਣਾ ਤਾਂ ਆਪਸ ਦੇ ਵਿੱਚ ਇੱਕ ਵਖਰੇਵਾਂ ਚੱਲਦਾ ਰਹੇ, ਉਹ ਲੋਕ ਖੁਸ਼ ਹੋਣਗੇ ਬਹੁਤ ਜ਼ਿਆਦਾ। ਪਰ ਕੀ ਉਸ ਕਾਬਲੀਅਤ ਦੀ, ਉਸ ਲੈਵਲ ਦੀ ਲੀਡਰਸ਼ਿਪ ਜਿਹੜੀ ਹੈ ਇਸ ਪੱਧਰ ਤੇ ਹੈਗੀ ਜਾਂ ਨਹੀਂ? ਹੁਣ ਕੱਲ੍ਹ ਦੀ ਮੀਟਿੰਗ ਵੀ ਮਹੱਤਵਪੂਰਨ ਹੋਏਗੀ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ, ਉਹਨਾਂ ਨੂੰ ਮਿਲਣ ਦੀ। ਔਰ ਅਜੇ ਤੱਕ ਮੈਨੂੰ ਲੱਗਦਾ ਅੰਤਰ ਕਮੇਟੀ ਦਾ ਕੋਈ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਅਗਵਾਈ ਦਾ ਵਿੱਚ ਕੋਈ ਜਥਾ, ਕੋਈ ਟੀਮ, ਕੋਈ ਗਰੁੱਪ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਮਿਲਣ ਨਹੀਂ ਪਹੁੰਚਿਆ ਹਜੇ ਤੱਕ। ਜਾਂ ਕੁਲਦੀਪ ਸਿੰਘ ਗੜਗੱਜ ਆਪਣੇ ਆਪ ਹੀ ਕੌਮ ਨੂੰ ਸੰਕਟ ਚੋਂ ਕੱਢਣ ਲਈ ਪਾਸੇ ਹੋ ਜਾਣਗੇ, ਉਸ ਦਿਨ ਵੀ ਕੋਈ ਬੜੀ ਗੱਲ ਨਹੀਂ ਹੈ। ਨਹੀਂ ਸੰਦੇਸ਼ ਦੇਣਾ ਤਾਂ ਨਾ ਸਹੀ, ਤੇ ਆਪਾਂ ਉੱਥੇ ਮਨਾਉਣਾ ਹੈ ਤੇ ਪਰਿਵਾਰਾਂ ਨੂੰ ਸਨਮਾਨਿਤ ਵੀ ਹੁੰਦੇ ਨੇ ਤੇ ਬਾਕੀ ਚੀਜ਼ਾਂ ਕਰਨੀਆਂ ਨੇ, ਉਹ ਆਪਸਦਾਰੀ ਦੇ ਵਿੱਚ ਕਰ ਲਓ। ਜਾਂ ਫਿਰ ਜਿਸ ਢੰਗ ਦੇ ਨਾਲ ਮਾਨ ਸਾਹਿਬ ਨੇ ਤਲਵਾਰਾਂ ਕੱਢੀਆਂ ਨੇ ਤੇ ਦੂਜੇ ਪਾਸੇ ਦਮਦਮੀ ਟਕਸਾਲ ਨੇ ਕੱਢੀਆਂ ਨੇ, ਤੇ ਇਹ ਜਿਹੜਾ ਝਗੜੇ ਲਗਾਤਾਰ ਚੱਲ ਰਹੇ ਨੇ, ਇਹ ਡੋਮੀਨੇਟ ਕਰ ਜਾਣਗੇ।
ਜਿਹੜੀ ਏਕਤਾ ਦੀ ਸਪਿਰਿਟ ਤੇ ਸਾਰੇ? ਇਹ ਵੱਡੇ ਸਵਾਲ ਨੇ ਜਿਹੜੇ ਬਹੁਤ ਸਾਰੇ ਸਾਹਮਣੇ ਖੜੇ ਨੇ, ਜਿਨ੍ਹਾਂ ਨੂੰ ਦੇਖਣ ਦਾ ਸਵਾਲ ਹੈ। ਤੇ ਇੱਕ ਰੌਲਾ ਲਗਾਤਾਰ ਦੇਸ਼ 'ਚ ਲਗਾਤਾਰ ਪੈ ਰਿਹਾ, ਜਿਹਦਾ ਜਵਾਬ ਦੇਸ਼ ਦੇ ਪ੍ਰਧਾਨ ਮੰਤਰੀ ਤੇ ਦੇਸ਼ ਦੀ ਸਰਕਾਰ ਕੋਲ ਵੀ ਨਹੀਂ ਦਿਖਾਈ ਦੇ ਰਿਹਾ। ਉਹ ਇਹ ਹੈ ਕਿ ਬਾਰ-ਬਾਰ ਕੁਝ ਗੱਲਾਂ ਸਾਹਮਣੇ ਆ ਜਾਂਦੀਆਂ ਨੇ, ਰਿਵੀਲ ਹੋ ਜਾਂਦੀਆਂ ਨੇ। ਇਹ ਵੀ ਇੱਕ ਅਨੋਖੀ ਗੱਲ ਕਿ ਚਾਹੇ ਸਾਡਾ ਕੋਈ ਪੋਲੀਟੀਕਲ ਲੀਡਰ ਬੋਲੇ, ਚਾਹੇ ਸਾਡਾ ਫੌਜ ਦਾ ਕੋਈ ਵੱਡਾ ਅਧਿਕਾਰੀ ਬੋਲਦਾ, ਬਹੁਤੇ ਬਾਹਰਲੇ ਮੀਡੀਆ ਨੂੰ ਜਿਹੜੀ ਦਿੱਤੀਆਂ ਗਈਆਂ ਇੰਟਰਵਿਊਆਂ ਚੋਂ ਸਾਹਮਣੇ ਆਉਂਦੀਆਂ ਨੇ। ਦੇਸ਼ ਦੇ ਨਾ ਮੀਡੀਆ ਨਾਲ ਕੋਈ ਗੱਲ ਉਸ ਲੈਵਲ ਦੀ ਸਾਂਝੀ ਕੀਤੀ ਜਾਂਦੀ ਹੈ, ਨਾ ਆਪੋਜੀਸ਼ਨ ਦੇ ਤੌਰ ਤੇ। ਹੁਣੇ ਇੱਕ ਗੱਲ ਸਾਂਝੀ ਕੀਤੀ ਹੈ, ਜਿਹੜੇ ਫੌਜਾਂ ਦੇ ਸਾਰਿਆਂ ਦੇ ਇੱਕ ਕਾਮਨ ਮੁਖੀ ਬਣਾਏ ਸੀਗੇ ਉਸ ਸਮੇਂ ਦੇ ਵਿੱਚ ਚੌਹਾਨ ਸਾਹਿਬ ਨੇ, ਉਹ ਕਹਿੰਦੇ ਨੇ ਜਹਾਜ਼ ਤਾਂ ਡਿੱਗੇ ਨੇ, ਜਹਾਜ਼ ਡਿੱਗੇ, ਪਰ 2 ਦਿਨਾਂ ਦੇ ਅੰਦਰ ਅੰਦਰ ਅਸੀਂ ਉਹਨਾਂ ਨੂੰ ਚੈੱਕ ਕੀਤਾ, ਜਿਹੜਾ ਗਲਤੀਆਂ ਸੀ ਉਹਨੂੰ ਇੰਪਰੂਵ ਕੀਤਾ ਤੇ 2 ਦਿਨਾਂ ਦੇ ਬਾਅਦ ਅਸੀਂ ਜਿਹੜਾ ਜਵਾਬ ਦਿੱਤਾ ਤੇ ਉਹ ਸਫਲ ਜਵਾਬ ਸੀ। ਤੇ ਜਦੋਂ ਪੁੱਛਿਆ ਜਾਂਦਾ ਕਿੰਨੇ ਗਿਰ ਗਏ, ਕਹਿੰਦੇ ਗਿਣਤੀ ਦੀ ਨਹੀਂ ਗੱਲ, ਕਿਉਂ ਡਿੱਗੇ, ਇਹ ਜ਼ਿਆਦਾ ਵੱਡੀ ਗੱਲ। ਤੇ ਹੁਣ ਸਵਾਲ ਇਹ ਹੈ ਕਿ ਜੇਕਰ ਅੱਜ ਦੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਅੱਜ ਤੱਕ ਪ੍ਰਧਾਨ ਮੰਤਰੀ ਹੋਣ, ਰੱਖਿਆ ਮੰਤਰੀ ਹੋਣ, ਗ੍ਰਹਿ ਮੰਤਰੀ ਹੋਣ, ਜਿਹੜੇ ਇਹ ਗੱਲ ਪ੍ਰਵਾਨ ਨਹੀਂ ਕਰਦੇ ਸੀ, ਜੇ ਫੌਜ ਦੇ ਉਸ ਮੁਖੀ ਵੱਲੋਂ ਇਹ ਗੱਲ ਸਾਹਮਣੇ ਆਈ ਹੈ ਤਾਂ ਹੁਣ ਉਹ ਕੀ ਕਹਿਣਗੇ? ਜਦੋਂ ਇਹ ਐਲੀਗੇਸ਼ਨ ਲਾਉਂਦੀ ਆ ਆਪੋਜੀਸ਼ਨ, ਰਾਹੁਲ ਗਾਂਧੀ ਜਾਂ ਕਾਂਗਰਸ ਪਾਰਟੀ, ਜਿਹਨੇ ਫੇਰ ਦੁਹਰਾਇਆ ਕਿ ਪਾਰਲੀਮੈਂਟ ਦਾ ਸੈਸ਼ਨ ਸੱਦੋ, ਆਲ ਪਾਰਟੀ ਮੀਟਿੰਗ ਬੁਲਾਓ, ਸਾਰਾ ਕੁਝ ਬਰੀਫ ਕਰੋ, ਕਿਹੜੀਆਂ-ਕਿਹੜੀਆਂ ਗੱਲਾਂ ਨੇ, ਕਿਹੜੀਆਂ-ਕਿਹੜੀਆਂ ਕਮਜ਼ੋਰੀਆਂ, ਕਿਹੜੀਆਂ-ਕਿਹੜੀਆਂ ਚੀਜ਼ਾਂ ਪਲੱਸ ਪੁਆਇੰਟ ਰਹੇ, ਤੇ ਤੁਸੀਂ ਇਹ ਕਹਿ ਦਿੰਦੇ ਹੋ ਕਿ ਜੀ ਇਸ ਮੌਕੇ ਨਹੀਂ ਕੁਝ ਦੱਸੀਦਾ, ਤਾਂ ਫਿਰ ਜਿਹੜੇ ਲੋਕ ਦੱਸ ਰਹੇ ਨੇ ਉਹ ਤਾਂ ਬਹੁਤ ਜ਼ਿੰਮੇਵਾਰ ਨੇ, ਤੁਹਾਡੇ ਨਾਲੋਂ ਜ਼ਿਆਦਾ ਜ਼ਿੰਮੇਵਾਰ ਨੇ ਉਹਨਾਂ ਮਾਮਲਿਆਂ ਦੇ ਵਿੱਚ ਤਾਂ ਉਹ। ਤੇ ਜੇ ਉਹ ਸੱਚਾਈ ਬਾਰ-ਬਾਰ ਸਾਹਮਣੇ ਆਉਣੀ ਹੈ ਤਾਂ ਤੁਹਾਡੀ ਪੋਲੀਟੀਕਲ ਇਖਲਾਕੀ ਤੌਰ ਦੇ ਉੱਤੇ, ਨੈਤਿਕ ਤੌਰ ਦੇ ਉੱਤੇ, ਲੈਜੀਟੀਮੇਸੀ ਦੇ ਤੌਰ ਦੇ ਉੱਤੇ ਤੁਹਾਡੀਆਂ ਗੱਲਾਂ ਦਾ ਇਤਬਾਰ ਨਹੀਂ ਰਹਿੰਦਾ, ਵਿਸ਼ਵਾਸ ਨਹੀਂ ਰਹਿੰਦਾ, ਭਰੋਸਾ ਨਹੀਂ ਰਹਿੰਦਾ। ਇਹਨਾਂ ਗੱਲਾਂ ਨੂੰ ਸੋਚਣਾ ਬਣਦਾ ਹੈ। ਇਹ ਕੱਲੀ ਕੱਲੀ ਜਦੋਂ ਛਣਕ ਕੇ ਆਏਗੀ, ਕਹਿੰਦੇ ਨੇ ਅੱਜ ਦੇ ਦੌਰ 'ਚ ਕੋਈ ਚੀਜ਼ ਬਹੁਤੇ ਦੇਰ ਨਹੀਂ ਛੁਪਦੀ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਕਦੇ ਉਦੋਂ ਮਹੀਨਾ 2 ਮਹੀਨੇ ਬਾਅਦ ਆਉਣਗੀਆਂ। ਤਾਂ ਫਿਰ ਜਿਹੜਾ ਇੱਕ ਪੋਲੀਟੀਕਲ ਲਾਹਾ ਲੈਣ ਦਾ ਸਵਾਲ ਹੈ ਕਿ ਕੱਲੀ ਵੋਟ ਬੈਂਕ ਦੇਖੋ, ਬਾਕੀ ਨਾ, ਵੈਸੇ ਰਾਸ਼ਟਰ ਫਸਟ ਦਾ ਨਾਅਰਾ ਲੱਗਦਾ, ਦੇਸ਼ ਭਗਤੀ ਦੇ ਸਾਹਮਣੇ ਕੁਝ ਨਹੀਂ, ਤਾਂ ਇਹ ਗੱਲਾਂ ਫਿਰ ਛੁਪਾਉਣ ਦੀ ਕਿਉਂ ਲੋੜ ਪੈਂਦੀ ਹੈ? ਇਹ ਬਹੁਤ ਬੜੀ ਗੱਲ ਹੈ। ਔਰ ਜੇ ਡੈਮੋਕ੍ਰੈਟਿਕ ਕੰਟਰੀ ਹੈ, ਦੁਨੀਆ ਦੀ ਇਹ ਸਭ ਤੋਂ ਬੜੀ ਜਮਹੂਰੀਅਤ ਹੈ, ਤਾਂ ਆਪੋਜੀਸ਼ਨ ਪਾਰਟੀਆਂ ਨੂੰ ਵੀ, ਦੇਸ਼ ਦੇ ਲੋਕਾਂ ਨੂੰ ਵੀ, ਬਲਕਿ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਸੂਬਿਆਂ ਦੀਆਂ, ਉਹਨਾਂ ਨੂੰ ਵੀ ਭਰੋਸੇ 'ਚ ਲੈਣਾ ਬੜਾ ਜ਼ਰੂਰੀ ਗੱਲ ਹੁੰਦੀ ਹੈ। ਤੇ ਇੱਕ ਕੈਬਨਿਟ ਮੀਟਿੰਗ ਵੀ ਹੋਣ ਜਾ ਰਹੀ ਹੈ, ਕਹਿੰਦੇ ਤਾਂ ਕੈਬਨਿਟ ਮੀਟਿੰਗ ਵੀ ਖਬਰ ਬਣਨ ਲੱਗ ਗਈ, ਨਹੀਂ ਤਾਂ ਇਹ ਰੂਟੀਨ ਦੀ ਗੱਲਾਂ ਹੁੰਦੀਆਂ, ਕੈਬਨਿਟ ਬਣਦੀਆਂ ਹੁੰਦੀਆਂ ਨੇ ਜਦੋਂ ਕੋਈ ਬਹੁਤ ਖਾਸ ਨਾ ਹੋਵੇ, ਤੇ ਖਬਰ ਆਉਂਦੀ ਹੈ ਕਿ ਕੈਬਨਿਟ ਮੀਟਿੰਗ ਸੱਦ ਲਈ ਗਈ ਹੈ।
ਉਹਦਾ ਏਜੰਡਾ ਕੋਈ ਇੰਪੋਰਟੈਂਟ ਹੈ, ਉਹਦਾ ਏਜੰਡਾ ਕੋਈ ਲੋਕਾਂ ਨੂੰ ਪ੍ਰਭਾਵਿਤ ਕਰਨ ਵਾਲਾ ਹੈ ਜਾਂ ਏਜੰਡੇ ਜਨਰਲ ਨੇ ਜਿਹੜੇ ਉਸ ਲੈਵਲ ਦੇ ਉੱਤੇ ਨੇ। ਜਿੰਨਾ ਚਿਰ ਉਹ ਏਜੰਡੇ ਸਾਹਮਣੇ ਆਉਣਗੇ, ਉਦੋਂ ਬਾਅਦ ਪਤਾ ਲੱਗੇਗਾ ਕਿ ਸਾਡੀਆਂ ਇਹ ਕੈਬਨਿਟ ਮੀਟਿੰਗਾਂ ਲੋਕਾਂ ਦੇ ਦੁੱਖ ਤਕਲੀਫ ਦੂਰ ਕਰਨ ਦੇ ਲਈ ਕੁਝ ਪਾਲਿਸੀ ਮੇਕਿੰਗ ਦੇ ਵਿੱਚ ਗੱਲ ਕਰਦੇ ਨੇ ਜਾਂ ਨਹੀਂ। ਤਾਜ਼ੀਆਂ ਖਬਰਾਂ ਛਪ ਰਹੀਆਂ ਨੇ ਇਹਨਾਂ ਦਿਨਾਂ ਦੇ ਵਿੱਚ। ਹੁਣ ਦੁਬਾਰਾ ਵੀ ਕਿਸੇ ਨੇ ਇਹਨਾਂ ਗੱਲਾਂ ਨੂੰ ਉਭਾਰਿਆ ਕਿ ਖੇਤੀਬਾੜੀ ਪਾਲਿਸੀ ਬੜਾ ਰੌਲਾ ਪਿਆ ਸੀ, 8-9 ਹਜ਼ਾਰ ਬੰਦੇ ਨਾਲ ਕਹਿੰਦੇ ਤਾਲਮੇਲ ਕੀਤਾ ਹੋਇਆ ਹੈ, ਤਾਲਮੇਲ ਕਰਕੇ ਉਹ ਇੱਕ ਡਰਾਫਟ ਪਿਆ ਹੋਇਆ ਹੈ। ਫੇਰ ਦੁਬਾਰਾ ਇਹ ਕਹਿਤਾ ਯੂਨੀਅਨਾਂ ਨੂੰ ਦੇ ਦਾਂਗੇ ਜੀ, ਉਹਨਾਂ ਨਾਲ ਸੰਪਰਕ ਕਰਾਂਗੇ। ਇੱਕ ਅੱਧੀ ਰੈਲੀ ਕੀਤੀ ਹੈ ਉੱਥੇ 8-10 ਹਜ਼ਾਰ ਬੰਦੇ ਦੀ, ਜਿਹਦੀ ਫੀਡਬੈਕ ਲੈ ਲਈ, ਪਤਾ ਨਹੀਂ ਦੱਸ ਕੇ ਉਹਨੂੰ 10,000 ਬੰਦੇ ਨੂੰ ਲੈਕਚਰ ਦਿਆ ਉਹਨੇ, ਫੀਡਬੈਕ ਕਿੱਥੇ ਆ ਉੱਥੇ? ਉਹਦੀ ਵੀ ਸੁਣ ਲਈ ਹੁਣ ਤਾਂ, ਪਰ ਅਜੇ ਵੀ ਉਹ ਪਾਲਿਸੀ ਕਿੱਥੇ ਹੈ ਤੇ ਕਿਉਂ ਨਹੀਂ ਬਣ ਪਾ ਰਹੀ? ਔਰ ਇਸੇ ਢੰਗ ਦੇ ਨਾਲ ਜਿਹੜੇ ਬਾਕੀ ਦੇ ਮਾਮਲੇ ਨੇ, ਤੁਸੀਂ ਇਕੱਲਾ ਡਿਫੈਂਡ ਕਰੀ ਜਾ ਰਹੇ ਹੋ ਕਿ 24,000 ਏਕੜ ਜ਼ਮੀਨ ਅਸੀਂ ਲੈਣੀ ਹੈ ਜੀ, ਬਾਕੀ ਗਲਤ ਬੋਲ ਰਹੇ ਨੇ, ਤੇ ਉਹ ਨੀਤੀ ਪੰਜਾਬੀ ਚ ਕਰਕੇ ਉਹਨਾਂ ਦੀ ਘੱਟੋ ਘੱਟ ਜਿੱਦਣ ਚੀਫ ਮਿਨਿਸਟਰ ਗਏ ਨੇ, ਕਹਿੰਦੇ ਮੈਂ ਤੁਹਾਡੇ ਨਾਲ ਰਾਏ ਕਰਨ ਆਇਆ। ਰਾਏ ਆਪਣਾ ਲੈਕਚਰ ਸੁਣਾ ਕੇ ਮਨ ਕੀ ਬਾਤ ਹੁੰਦੀ ਹੈ, ਤੁਸੀਂ ਆਪਣਾ ਲੈਕਚਰ ਸੁਣਾ ਕੇ ਮੁੜੇ ਆਓ, ਇਹ ਰਾਏ ਨਹੀਂ ਹੁੰਦੀ। ਰਾਏ ਦਾ ਮਤਲਬ ਹੈ ਤੁਸੀਂ ਆਡੀਅੰਸ 'ਚ ਬੈਠੋ, ਉੱਥੇ ਦੇ ਲੋਕਾਂ ਨੂੰ ਕਹੋ ਕਿ ਤੁਸੀਂ ਬੋਲੋ, ਮੈਂ ਸੁਣਨਾ ਚਾਹੁੰਦਾ, ਮੈਂ ਅੱਜ ਕੁਝ ਨਹੀਂ ਕਹੂੰਗਾ, ਤੁਹਾਡੀ ਰਾਏ ਲੈਣ ਆਇਆ, ਉਦੋਂ ਬਾਅਦ ਆਪਣੀ ਗੱਲ ਕਹੋ ਜੋ ਵੀ ਕਹਿਣੀ। ਤੇ ਇਹ ਤਾਂ ਰਾਏ ਦਾ ਵੀ ਅਜੀਬ ਕੰਮ ਹੋ ਗਿਆ। ਇਹਨਾਂ ਚੀਜ਼ਾਂ ਨੂੰ ਬਦਲਣ ਦਾ ਸਵਾਲ ਹੈ। ਜਿੰਨਾ ਚਿਰ ਇਹ ਚੀਜ਼ਾਂ ਨਹੀਂ ਬਦਲਦੀਆਂ ਔਰ ਜਿਹੜਾ ਵੀ ਬੋਲਦਾ ਹਟਾ ਦਿੱਤਾ ਜਾਂਦਾ। ਤੇ ਆਮ ਆਦਮੀ ਪਾਰਟੀ ਦੀ ਵੂਮਨ ਵਿੰਗ ਦੀ ਚੇਅਰਪਰਸਨ ਜਿਹੜੀ ਸੀ ਪੰਜਾਬ ਦੀ, ਉਹ ਪਿਛਲੇ ਦਿਨਾਂ 'ਚ ਬੋਲੀ, ਉਹਨੇ ਇੱਕ ਵੀਡੀਓ ਪਾਇਆ ਕਿ ਦਿੱਲੀ ਦੇ ਧਾੜਵੀਆਂ ਨੇ ਸਾਡੇ ਤੇ ਕਬਜ਼ਾ ਕਰ ਲਿਆ। ਉਹ ਕਹਿੰਦੀ ਹੈ ਕਿ ਮੈਨੂੰ ਮਿਊਨਿਸਪਲ ਇਲੈਕਸ਼ਨ ਦੇ ਦੌਰਾਨ ਵੀ ਕਮੇਟੀ 'ਚ ਪਾਇਆ ਸੀ, ਸਿਲੈਕਸ਼ਨ ਕਮੇਟੀ 'ਚ, ਸਾਡੀ ਸੁਣਨੀ ਨਹੀਂ, ਸਾਨੂੰ ਲੋਕਾਂ ਨੇ ਗਾਲਾਂ ਹੀ ਕੱਢਣੀਆਂ ਨੇ ਵੀ ਤੁਸੀਂ ਸਾਡਾ ਆਹ ਕੈਂਡੀਡੇਟ ਨਹੀਂ ਦਿੱਤਾ, ਆਹ ਨਹੀਂ ਦਿੱਤਾ, ਤੁਸੀਂ ਤਾਂ ਮਿਲਦੇ ਨਹੀਂ ਹੋ। ਤਾਂ ਇੱਕ ਇਹੋ ਜਿਹੀ ਟੀਮ, ਇਹੋ ਜਿਹੀ ਦਿੱਲੀ ਦਾ ਜਿਹੜਾ ਦਖਲ ਹੈ, ਇਹਦੇ ਖਿਲਾਫ ਬੋਲਣਾ ਪਊਗਾ। ਉਹਨੂੰ ਲਾਹ ਦਿੱਤਾ ਗਿਆ, ਕੱਢ ਦਿੱਤਾ ਗਿਆ, ਉਹਦੀ ਜਗ੍ਹਾ ਇੱਕ ਹੋਰ ਡਾਕਟਰ ਅਮਨਦੀਪ ਕੌਰ ਦਾ ਤੁੱਕਾ ਲੱਗ ਗਿਆ। ਕੱਲ੍ਹ ਉਹਨੂੰ ਮੀਤ ਪ੍ਰਧਾਨ ਬਣਾਇਆ, ਇਹ ਤੋਂ ਪਹਿਲਾਂ MLA ਵੀ ਹੈ ਤੇ ਇਹ ਤੋਂ ਬਾਅਦ ਉਹ ਵੀ। ਇਹਦਾ ਮਤਲਬ ਜੀ ਹਜ਼ੂਰੀ ਕਲਚਰ ਤੇ ਚਾਪਲੂਸ ਕਲਚਰ ਪਾਰਟੀ 'ਚ ਡੋਮੀਨੇਟ ਕਰ ਰਿਹਾ, ਸਾਰੀਆਂ ਪਾਰਟੀਆਂ 'ਚ ਡੋਮੀਨੇਟ ਕਰ ਰਿਹਾ ਲਗਭਗ ਅੱਜ ਤੱਕ। ਤੇ ਆਮ ਆਦਮੀ ਪਾਰਟੀ ਸ਼ਾਇਦ ਅੱਗੇ ਹੈ ਬਹੁਤ ਜ਼ਿਆਦਾ ਇਹਨਾਂ ਮਾਮਲਿਆਂ ਦੇ ਵਿੱਚ। ਇਹ ਸਾਰੀਆਂ ਘਟਨਾਵਾਂ ਵਾਪਰ ਰਹੀਆਂ ਨੇ, ਤੁਹਾਡੇ ਸਾਹਮਣੇ ਨੇ। ਕੱਲ੍ਹ ਦਾ ਦੌਰ ਵੀ ਬਹੁਤ ਮਹੱਤਵਪੂਰਨ ਹੋਏਗਾ ਇਹਨਾਂ ਗੱਲਾਂ ਕਰਕੇ, ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ, ਜਿਹੜੀਆਂ ਮੁਲਾਕਾਤਾਂ ਹੋ ਰਹੀਆਂ ਨੇ। ਅੱਜ ਲਈ ਇੰਨਾ ਹੀ, ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।